ਹੈਲੋ ਦੋਸਤੋ, welcome to my channel punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ Namkeen Boondi. ਬੂੰਦੀ ਨੂੰ ਜੀ ਆਪਾਂ ਬਹੁਤ ਹੀ ਸਿੰਪਲ ਤਰੀਕੇ ਨਾਲ ਤਿਆਰ ਕਰਾਂਗੇ। ਬੂੰਦੀ ਬਣਾਉਣ ਲਈ ਜੀ ਆਪਾਂ ਨੇ ਇੱਕ ਕੌਲੀ ਬੇਸਨ ਦੀ ਲਈ ਆ। ਇਹ ਆਪਾਂ ਨੇ ਜ਼ਿਆਦਾ ਦੱਬ ਕੇ ਨਹੀਂ ਭਰੀ, ਉੱਪਰੋਂ ਥੋੜਾ ਜਿਹਾ ਪ੍ਰੈਸ ਹੀ ਕੀਤਾ ਸੀ। ਹੁਣ ਆਪਾਂ ਜੀ ਥੋੜਾ ਥੋੜਾ ਕਰਕੇ ਪਾਣੀ ਪਾਵਾਂਗੇ। ਇਸ ਨੂੰ ਮਿਕਸ ਕਰਾਂਗੇ। ਪਾਣੀ ਆਪਾਂ ਜੀ ਥੋੜਾ ਥੋੜਾ ਕਰਕੇ ਹੀ ਪਾਵਾਂਗੇ। ਆਪਾਂ ਮੈਜ਼ਰਮੈਂਟ ਇੱਕ ਹੀ ਕੌਲੀ ਤੋਂ ਕੀਤਾ ਜੀ। ਪਾਣੀ ਜੀ ਆਪਣਾ ਹਾਫ ਕੌਲੀ ਤੋਂ ਵੀ ਥੋੜਾ ਜਿਹਾ ਘੱਟ ਹੀ ਲੱਗੇਗਾ। ਹੁਣ ਆਪਾਂ ਇਸ ਵਿੱਚ ਥੋੜਾ ਜਿਹਾ ਚਮਚ ਦਾ ਚੌਥਾ ਹਿੱਸਾ ਬੇਕਿੰਗ ਪਾਊਡਰ ਪਾਵਾਂਗੇ, ਭੁੱਜਿਆ ਹੋਇਆ ਜੀਰਾ ਪਾਵਾਂਗੇ, ਇਸ ਨੂੰ ਮਿਕਸ ਕਰਾਂਗੇ। ਨਮਕ ਆਪਾਂ ਆਪਣੇ ਟੇਸਟ ਅਨੁਸਾਰ ਪਾਵਾਂਗੇ। ਚੰਗੀ ਤਰ੍ਹਾਂ ਜੀ ਆਪਾਂ ਇਸ ਨੂੰ ਮਿਕਸ ਕਰਨਾਗਾ। ਹੁਣ ਆਪਾਂ ਇਸ ਵਿੱਚ ਇੱਕ ਪਿੰਚ ਫੂਡ ਕਲਰ ਪਾਵਾਂਗੇ। ਯੈਲੋ ਫੂਡ ਕਲਰ ਪਾਇਆ ਜੀ ਆਪਾਂ ਨੇ। ਦੇਖੋ, ਇਸ ਦੀ ਥਿਕਨੈਸ ਇੰਨੀ ਕੁ ਹੀ ਹੋਣੀ ਚਾਹੀਦੀ ਹੈ ਜੀ ਆਪਣੀ। ਦੇਖੋ, ਸਿਰਫ ਇੰਨੀ ਕੁ ਹੋਣੀ ਚਾਹੀਦੀ ਆ, ਨਾ ਹੀ ਜ਼ਿਆਦਾ ਪਤਲੀ ਹੋਣੀ ਚਾਹੀਦੀ ਆ, ਨਾ ਹੀ ਜ਼ਿਆਦਾ ਗਾੜ੍ਹੀ ਹੋਣੀ ਚਾਹੀਦੀ ਆ ਜੀ। ਯਾਨੀ ਕਿ ਹਾਫ ਕੌਲੀ ਤੋਂ ਵੀ ਆਪਣਾ ਘੱਟ ਪਾਣੀ ਲੱਗਿਆ ਜੀ। ਦੇਖੋ, ਇਸ ਤਰੀਕੇ ਦਾ ਹੋਣਾ ਚਾਹੀਦਾ ਹੈਗਾ ਬੇਸਨ ਆਪਣਾ। ਹੁਣ ਆਪਾਂ ਇਸ ਨੂੰ ਪੰਦਰਾਂ ਮਿੰਟਾਂ ਲਈ ਰੱਖ ਦਵਾਂਗੇ।
ਹੁਣ ਆਪਾਂ ਇੱਕ ਪੈਨ ਲਿਆ ਜੀ, ਇਸ ਵਿੱਚ ਤੇਲ ਪਾਇਆਗਾ, ਰਿਫਾਈਨਡ ਤੇਲ ਯੂਜ਼ ਕਰਿਆ ਜੀ ਆਪਾਂ ਨੇ। ਜਦੋਂ ਇਹ ਗਰਮ ਹੋ ਜਾਵੇ ਜੀ, ਫਿਰ ਆਪਾਂ ਇਸ ਵਿੱਚ ਬੂੰਦੀ ਨੂੰ ਫਰਾਈ ਕਰਾਂਗੇ। ਗੈਸ ਜੀ ਆਪਾਂ ਮੀਡੀਅਮ ਟੂ ਹਾਈ ਰੱਖਣਾਗਾ ਜਦੋਂ ਆਪਾਂ ਬੂੰਦੀ ਨੂੰ ਫਰਾਈ ਕਰਨਾਗਾ। ਹੁਣ ਆਪਾਂ ਇੱਕ ਝਾਰਨੀ ਲਈ ਆ, ਝਾਰਨੀ ਵਿੱਚ ਹੀ ਆਪਾਂ ਜੀ ਬੇਸਨ ਦਾ ਬੈਟਰ ਪਾਵਾਂਗੇ ਜੋ ਬਣਾਇਆਗਾ। ਦੇਖੋ, ਇਸ ਤਰੀਕੇ ਨਾਲ ਜੀ ਬੂੰਦੀ ਬਣ ਕੇ ਆਪਣੀ ਬਹੁਤ ਹੀ ਘੱਟ ਸਮੇਂ ਵਿੱਚ ਤਿਆਰ ਹੋ ਜਾਂਦੀ ਹੈ। ਇਸ ਨੂੰ ਜਿੰਨਾ ਆਪਾਂ ਖਸਤਾ ਬਣਾਉਣਾਗਾ ਜੀ, ਇੱਕ ਜਾਂ ਡੇਢ ਮਿੰਟ ਤੱਕ ਆਪਾਂ ਇਸ ਨੂੰ ਰੋਸਟ ਕਰ ਸਕਦੇ ਹਾਂ ਤੇਲ ਵਿੱਚ। ਜਦੋਂ ਆਪਾਂ ਬੂੰਦੀ ਨੂੰ ਜੀ ਫਰਾਈ ਕਰਨਾਗਾ, ਉਦੋਂ ਆਪਾਂ ਗੈਸ ਤੇਜ਼ ਹੀ ਰੱਖਣਾ, ਆਪਣਾ ਤੇਲ ਗਰਮ ਹੋਣਾ ਚਾਹੀਦਾ ਹੈਗਾ। ਜੇ ਆਪਾਂ ਗਰਮ ਤੇਲ ਨਹੀਂ ਰੱਖਾਂਗੇ, ਗੈਸ ਘੱਟ ਰੱਖਾਂਗੇ, ਤਾਂ ਇਹ ਚਿਪਟੀ ਬੂੰਦੀ ਬਣ ਜਾਵੇਗੀ। ਹਰ ਵਾਰ ਆਪਾਂ ਨੂੰ ਜੀ ਝਾਰਨੀ ਸਾਫ਼ ਹੀ ਰੱਖਣੀ ਆ। ਦੇਖੋ, ਕਿੰਨੀ ਵਧੀਆ ਬੂੰਦੀ ਬਣ ਕੇ ਆਪਣੀ ਤਿਆਰ ਹੋਈ ਹੈ ਜੀ। ਇਹ ਬਾਜ਼ਾਰ ਨਾਲੋਂ ਵੀ ਘੱਟ ਪੈਸਿਆਂ ਵਿੱਚ ਬਣ ਕੇ ਆਪਾਂ ਇਸ ਨੂੰ ਤਿਆਰ ਕਰ ਸਕਦੇ ਹਾਂ। ਬਸ ਆਪਾਂ ਝਾਰਨੀ ਨੂੰ ਜ਼ਿਆਦਾ ਹਿਲਾਉਣਾ ਨਹੀਂਗਾ ਜਦੋਂ ਆਪਾਂ ਬੈਟਰ ਝਾਰਨੀ ਤੇ ਪਾਉਣਾਗਾ। ਦੇਖੋ, ਕਿੰਨੀ ਵਧੀਆ ਬੂੰਦੀ ਬਣ ਕੇ ਆਪਣੀ ਤਿਆਰ ਹੋਈ ਹੈ ਜੀ, ਕਿੰਨੀ ਵਧੀਆ ਲੱਗ ਰਹੀ ਆ। ਇਸ ਤਰੀਕੇ ਨਾਲ ਜੀ ਤੁਸੀਂ ਵੀ ਆਪਣੇ ਘਰ ਵਿੱਚ ਇੱਕ ਵਾਰ ਬੂੰਦੀ ਨੂੰ ਜ਼ਰੂਰ ਬਣਾ ਕੇ ਟਰਾਈ ਕਰੋ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ। ਵੀਡੀਓ ਦੇਖਣ ਲਈ ਧੰਨਵਾਦ।